ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਨੂੰ ਇੱਕ ਵਿਅਕਤੀ ਦੇ ਵੱਲੋਂ ਦੁਪਹਿਰੇ ਫੋਨ ਕਰਕੇ ਜਾਣਕਾਰੀ ਦਿੱਤੀ ਗਈ ਹੈ ਕਿ ਉਸ ਦੇ ਨਾਲ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ ਸਨੈਚਿੰਗ ਯਾਨੀ ਕਿ ਲੁੱਟ ਹੋਈ ਹੈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਕੰਟਰੋਲ ਰੂਮ ਤੇ ਜਾਣਕਾਰੀ ਮਿਲੀ ਸੀ, ਜਿਸ ਤੋਂ ਬਾਅਦ ਕਿ ਇਹ ਵਿਅਕਤੀ ਜਿਸ ਦਾ ਕਹਿਣਾ ਸੀ ਕਿ ਇਸ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਇਸ ਦਾ ਕਹਿਣਾ ਸੀ ਕਿ S B I bank ਤੋਂ ਇਹ ਪੈਸੇ ਕਢਵਾ ਕੇ ਆਇਆ ਸੀ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਜਦ ਮੌਕੇ ਤੇ ਪਹੁੰਚ ਕੇ ਤਫਤੀਸ਼ ਕੀਤੀ ਗਈ ਹੈ ਤਾਂ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਇਸ ਵਿਅਕਤੀ ਦੇ ਵੱਲੋਂ ਕੋਈ ਵੀ ਪੈਸਾ ਜਿਹੜਾ ਬੈਂਕ ਦੇ ਵਿੱਚੋਂ ਅੱਜ ਨਹੀਂ ਕਢਵਾਇਆ ਗਿਆ। ਤਾਂ ਦੌਰਾਨੇ ਤਫਤੀਸ਼ ਸਾਹਮਣੇ ਆਉਂਦਾ ਹੈ ਕਿ ਇਸ ਵਿਅਕਤੀ ਨੇ ਘਰੋਂ ਕੁਝ ਪੈਸੇ ਲਏ ਸਨ ਤੇ ਉਹ ਪੈਸੇ ਕਿਤੇ ਖਰਚ ਗਿਆ ਸੀ ਤੇ ਹੁਣ ਪਰਿਵਾਰਕ ਮੈਂਬਰ ਉਹ ਪੈਸੇ ਵਾਪਸ ਮੰਗ ਰਹੇ ਸਨ, ਤਾਂ ਇਸੇ ਕਰਕੇ ਇਸ ਦੇ ਵੱਲੋਂ ਇਹ ਸਾਰਾ ਡਰਾਮਾ ਰਚਿਆ ਗਿਆ ਸੀ ਤੇ ਪੁਲਿਸ ਨੂੰ ਫੋਨ ਕੀਤਾ ਗਿਆ ਸੀ। ਤਾਂ ਇਸੇ ਦੇ ਚੱਲਦਿਆਂ ਹੋਇਆਂ ਇਸ ਅ, ਵਿਅਕਤੀ ਅ, ਤੇ ਪੁਲਿਸ ਦੇ ਵੱਲੋਂ ਅਗਲੀ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਕਰ ਦਿੱਤੀ ਗਈ।
ਇਹ ਅੱਜ ਤਕਰੀਬਨ ਢਾਈ ਵਜੇ ਦੇ ਕਰੀਬ ਇੱਕ ਅਰਸ਼ਦੀਪ ਨਾਮ ਦੇ ਲੜਕੇ ਨੇ ਜਿਹੜੇ ਹੈਗੀ ਹੈ ਕਾਲ ਕੀਤੀ ਸੀਗੀ ਕੰਟਰੋਲ ਰੂਮ ਜ਼ਿਲ੍ਹਾ ਪੁਲਿਸ ਬਠਿੰਡਾ ਦੇ ਉੱਪਰ ਕਿ ਮੇਰੇ ਨਾਲ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ ਜਿਹੜੀ ਹੈਗੀ ਸਨੈਚਿੰਗ ਦੀ ਵਾਰਦਾਤ ਹੋ ਗਈ ਹੈ ਤੇ ਅ, ਜਿਹੜੀ ਹੈਗੀ ਹੈ ਇਸਨੇ ਅੱਜ ਐਸ ਬੀ I ਤੋਂ ਕਹਿੰਦਾ ਮੈਂ ਪੈਸੇ ਕਢਵਾ ਕੇ ਜਦੋਂ ਅ, ਜਾ ਰਿਹਾ ਸੀਗਾ ਤਾਂ ਪੁੱਚੋ ਆਊਟਲੈਟ ਦੇ ਕੋਲ ਜਾ ਕੇ ਇੱਕ ਮੋਟਰਸਾਈਕਲ ਸਵਾਰ ਤੋਂ ਇਸਨੇ ਕਹਿੰਦਾ ਮੈਂ ਲਿਫਟ ਲਈ। ਲਿਫਟ ਲੈਣ ਤੋਂ ਬਾਅਦ ਉੱਥੇ ਅ, ਉਸਨੇ ਪਹਿਲਾਂ ਆਪਣੇ ਦੋ ਦੋਸਤਾਂ ਨੂੰ ਹੋਰ ਬੁਲਾ ਲਿਆ ਤੇ ਮੇਰੇ ਸਿਰ ਦੇ ਵਿੱਚ ਉਹਨਾਂ ਨੇ ਸੱਟ ਮਾਰੀ ਤੇ ਮੇਰੇ ਕੋਲ ਇੱਕ ਲੱਖ ਵੀਹ ਹਜ਼ਾਰ ਰੁਪਇਆ ਲੈ- ਖੋਹ ਕੇ ਜਿਹੜੇ ਹੈਗੇ ਲੈ ਗਏ। ਇਸ ਤੇ ਇੱਕ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਕੈਂਟ ਦੀ ਟੀਮ ਵੱਲੋਂ ਮੌਕਾ ਐਸਐਚਓ ਕੈਂਟ ਵੱਲੋਂ ਮੌਕਾ ਪਰ ਪਹੁੰਚ ਕੇ ਤਫਤੀਸ਼ ਕੀਤੀ ਗਈ। ਸੋ ਪਹਿਲੀ ਮੁੱਢਲੀ ਤਫਤੀਸ਼ ਦੇ ਵਿੱਚ ਇਹ ਪਾਇਆ ਗਿਆ ਕਿ ਜਿਹੜੀ ਇਹ- ਇਹਨੇ ਅੱਜ ਕਿਹਾ ਸੀ ਵੀ ਮੈਂ ਐਸਬੀਆਈ ਬੈਂਕ ਦੇ ਵਿੱਚੋਂ ਇੱਕ ਲੱਖ ਵੀਹ ਹਜ਼ਾਰ ਰੁਪਏ ਕਢਵਾਇਆ ਹੈ, ਉਸ ਦੀ ਤਫਤੀਸ਼ ਦੇ ਸੰਬੰਧ ਵਿੱਚ ਜਦੋਂ ਬੈਂਕ ਦੇ ਵਿੱਚੋਂ ਡਿਟੇਲਸ ਚੈੱਕ ਕੀਤੀ ਗਈ ਤਾਂ ਪਤਾ ਲੱਗਿਆ ਕਿ ਅੱਜ ਇਸਨੇ ਕੋਈ ਵੀ ਟ੍ਰਾਂਜੈਕਸ਼ਨ ਜਿਹੜੀ ਹੈਗੀ ਬੈਂਕ ਦੇ ਵਿੱਚ ਨਹੀਂ ਕੀਤੀ ਸੀਗੀ। ਸੋ ਥੋੜਾ ਸ਼ੱਕ ਹੋਣ ਪਰ ਦੁਬਾਰਾ ਜਦੋਂ ਸੀਸੀਟੀਵੀ ਫੁਟੇਜ ਐਂਡ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਨ ਤੋਂ ਪਤਾ ਲੱਗਿਆ ਕਿ ਇਹ ਜਿਹੜਾ ਹੈਗਾ ਇਸਨੇ ਇਹ ਘਰੋਂ ਜਿਹੜੇ ਹੈਗੇ ਪੈਸੇ ਲਏ ਸੀਗੇ ਕੁਝ ਦਿਨ ਪਹਿਲਾਂ ਤੇ ਉਸ ਨੂੰ ਪੈਸਿਆਂ ਨੂੰ ਆਪਣੇ ਲੋੜ ਵਿੱਚ ਵਰਤ ਗਿਆ ਸੀਗਾ ਤੇ ਹੁਣ ਘਰੋਂ ਡਰਦਾ ਸੀਗਾ ਕਿ ਮੈਨੂੰ ਜਿਹੜੀ ਹੈਗੀ ਮੇਰੇ ਪੇਰੈਂਟਸ ਵਾਰ-ਵਾਰ ਪੈਸੇ ਮੰਗ ਰਹੇ ਸੀਗੇ ਤੇ ਉਸ ਦੀ ਅਹ, ਚੀਜ਼ ਦੇ ਵਿੱਚ ਹੀ ਜਿਹੜੀ ਹੈਗੀ ਇਸਨੇ ਇੱਕ ਝੂਠੀ ਸਟੋਰੀ ਬਣਾ ਕੇ ਜਿਹੜਾ ਹੈਗਾ ਇੱਕ ਝੂਠੀ ਇਨਫੋਰਮੇਸ਼ਨ ਜਿਹੜੀ ਹੈਗੀ ਦਿੱਤੀ ਹੈ। ਸੋ ਇਹਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਇਹਦੇ ਖਿਲਾਫ ਜਿਹੜੀ ਹੈਗੀ ਬਣਦੀ ਜਿਹੜੀ ਹੈਗੀ ਹੈ ਐਕਸ਼ਨ ਹੈਗਾ ਜਿਹੜਾ ਥਾਣਾ ਕੈਂਟ ਦੇ ਵਿੱਚ ਦੇ ਖਿਲਾਫ ਲਿਆ ਜਾਊਗਾ, ਜਿਹੜੀ ਇਹਨੇ ਝੂਠੀ ਇਨਫੋਰਮੇਸ਼ਨ ਸਾਡੇ ਕੰਟਰੋਲ ਰੂਮ ਦੇ ਉੱਪਰ ਦਿੱਤੀ ਸੀਗੀ।
ਕੀ ਕਰਦਾ ਕੀ ਹੈ ਜੀ?
ਇਹ ਆਦੇਸ਼ ਹਸਪੀਟਲ ਦੇ ਵਿੱਚ ਅਟੈਂਡੈਂਟ ਦਾ ਕੰਮ ਕਰਦਾ ਅ, ਅ, ਆਪਣੇ ਜਿਹੜੇ ਅ, ਭੁੱਚੋ ਦੇ ਵਿੱਚ। ਸੋ ਅ, ਨਾਲ ਹੀ ਅਸੀਂ ਇਹ ਵੀ ਮੈਸੇਜ ਦੇਣਾ ਚਾਹਾਂਗੇ ਕਿ ਕੋਈ ਵੀ ਇਨਫੋਰਮੇਸ਼ਨ ਜਦੋਂ ਕੰਟਰੋਲ ਰੂਮ ਦੇ ਉੱਪਰ ਅ, ਦਿੰਦੇ ਹੋ ਤਾਂ ਉਹ ਅਥੈਂਟੀਕੇਟ ਹੋਣੀ ਚਾਹੀਦੀ ਹੈ। ਜਿਹੜਾ ਵੀ ਬੰਦਾ ਕਿਸੇ ਤਰ੍ਹਾਂ ਦੀ ਝੂਠੀ ਇਨਫੋਰਮੇਸ਼ਨ ਦਊਗਾ ਜਾਂ ਕੋਈ ਅ, ਗਲਤ ਜਿਹੜੀ ਹੈਗੀ ਹੈ ਸ਼ਰਾਰਤੀ ਜਿਹੜੀ ਹੈਗੀ ਹੈ, ਤ- ਤਰ੍ਹਾਂ ਦੀ ਅਫਵਾਹ ਫੈਲਾਊਗਾ ਤਾਂ ਉਹਦੇ ਖਿਲਾਫ ਅਸੀਂ ਸਖਤ ਜਿਹੜੀ ਹੈਗੀ ਕਾਰਵਾਈ ਕਰਾਂਗੇ ਤੇ ਇਸ ਇਸ ਨੂੰ ਵੀ ਅਸੀਂ ਜਿਹੜੀ ਹੈਗੀ ਥਾਣਾ ਕੈਂਟ ਦੇ ਵਿੱਚ ਇਹਨੂੰ ਅਸੀਂ ਰਾਉਂਡ ਅਪ ਕਰਕੇ ਇਹਦੇ ਖਿਲਾਫ ਬਣਦਾ ਐਕਸ਼ਨ ਲੈ ਰਹੇ ਹਾਂ।
ਤੇ ਪੈਸਾ ਇਹਨੇ ਨਸ਼ੇ ਨੁਸ਼ੇ ਦੇ ਵਾਸਤੇ ਵਰਤਿਆ, ਕੁਛ ਪਤਾ ਲੱਗਿਆ ਕੁਛ ਕੀ ਆ?
ਨਹੀਂ, ਇਹਨੇ ਜਿਹੜੀ ਹੈਗੀ ਆਪਣੇ ਐਸ਼ੋਰਾਮ ਦੇ ਵਿੱਚ ਵਰਤ ਲਿਆ ਸੀਗਾ। ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਕਰੀਬ ਜਿਹੜੀ ਹੈਗੀ ਅਮਾਉਂਟ ਇਹਨੇ ਜਿਵੇਂ ਆਪਣੇ ਫਰੈਂਡਸ ਦੇ ਨਾਲ ਪਾਰਟੀਆਂ ਵਗੈਰਾ ਕਰ ਲਈਆਂ, ਤਾਂ ਹੁਣ ਇਹਦੇ ਕੋਲ ਪੈਸੇ ਨਹੀਂ ਸੀ। ਜਦੋਂ ਪੇਰੈਂਟਸ ਨੇ ਮੰਗੇ ਤਾਂ ਇਹ ਬਹਾਨੇ ਬਣਾ ਰਿਹਾ ਸੀਗਾ ਕਿ ਕੋਈ ਨਹੀਂ, ਮੈਂ ਲੈ ਕੇ ਦੇ ਦੂੰਗਾ। ਤਾਂ ਅੱਜ ਉਸ ਨੂੰ ਕਵਰ ਕਰਨ ਲਈ ਜਿਹੜੀ ਹੈਗੀ ਇਸਨੇ ਅੱਜ ਇਹ ਇਹ ਜਿਹੜੀ ਸਟੋਰੀ ਜਿਹੜੀ ਹੈਗੀ ਮੇਡ ਅਪ ਕੀਤੀ ਹੈ।